ਓ ਮੋਠੂਆ, ਅੱਜ ਦੀ ਗੱਲ ਸਾਡੀ ਮੁਹੱਬਤਾਂ ਭਰੀ ਦੁਨੀਆ ਚੋਂ ਮੋਹ ਪਿਆਰ ਦੇ ਮਨਫੀ ਹੋ ਜਾਣ ਦੇ ਕਾਰਨਾਂ ਨੂੰ ਦਰਸਾਉਣ ਵਾਲੀ ਹੈ, ਵੱਡੀ ਗੱਲ ਕੰਨਾਂ 'ਚ ਪਾਉਣ ਵਾਲੀ ਹੈ। ਤੁਹਾਡੇ ਨਾਲ ਇੱਕ ਰੋਮਾਨਵੀ ਦਾਸਤਾਨ sohnimahiwal ਰਚਾਉਣ ਵਾਲੀ ਹੈ। ਖਾਲੀ ਝਨਾਅ ਦੀਆਂ ਛੱਲਾਂ, ਕੱਚੇ ਘੜੇ ਤੇ ਪੱਟ ਦੇ ਮਾਸ ਦੀ ਗੱਲ ਨਹੀਂ ਗੀ, ਬੀਤੇ ਵਕਤਾਂ ਦੇ ਵਰਕਿਆਂ ਤੇ ਗਹਿਰੇ ਅਰਥਾਂ ਨੂੰ ਫਰੋਲਦੀ ਵੱਡੇ ਪਿਆਰ ਦੇ ਅਹਿਸਾਸ ਦੀ ਗੱਲ ਹੈ। ਦੋਸਤੋ, ਸੁਣਨ ਸਾਰ subscribe ਤੇ share ਜ਼ਰੂਰ ਕਰ ਦੇਣਾ, ਟਿਕ ਕੇ ਸੁਣਨਾ, ਭੱਜ ਨਹੀਂ ਜਾਣਾਗਾ। ਮੋਠੂਆ, ਗੱਲ ਇਉਂ ਹੈ ਵੀ ਬਲਖ ਬੁਖਾਰੇ ਦਾ ਨਾ ਇੱਕ ਅਮੀਰ ਵਪਾਰੀ ਹੁੰਦਾ, ਵੱਡੀ ਜਾਇਦਾਦ ਦਾ ਵਾਰਸ। ਅੱਧ ਅਧੇੜ ਉਹਦੀ ਉਮਰ ਹੋ ਜਾਂਦੀ ਆ, ਔਲਾਦ ਤੋਂ ਵਿਰਵਾ ਤੇ ਰੈਣਾ ਬੀਤੀ ਜਾਏ, ਉਮਰ ਬੀਤਦੀ ਜਾ ਰਹੀ ਹੁੰਦੀ ਉਹਦੀ, ਚਿੰਤਾ ਵੱਡੀ ਚਿੰਤਾ ਵਿੱਚ ਆ ਉਹ। ਫਕੀਰ ਸਾਈਂ ਦੀ ਉਹਨਾਂ ਦਰਗਾਹ ਤੇ ਨਾ ਫਿਰ ਮੰਨਤ ਲਈ ਜਾਂਦਾ ਹੈ। ਡੁੱਬੇ ਤਾਰ ਸਾਈਂ, ਬੇੜਾ ਵਿੱਚ ਫਰਾਕ ਦੇ ਪਿਆ ਫਸਿਆ, ਲਾਈਂ ਪਾਰ ਸਾਈਂ, ਵਾਰਸ ਦੇ ਸਾਈਂ, ਮੈਂ ਲਾਚਾਰ ਸਾਈਂ, ਦੁਆ ਔਲਾਦ ਦੀ ਕਰ ਦੇ ਸਾਈਂ, ਤੂੰ ਬਖਸ਼ਣ ਹਾਰ ਸਾਈਂ, ਤੂੰ ਬਖਸ਼ਣ ਹਾਰ ਸਾਈਂ। ਫਿਰ ਸਾਈਂ ਦੀ ਦੁਆ ਹੁੰਦੀ ਹੈ, ਉਹ ਕਹਿੰਦਾ ਹੈ ਵੀ ਖੁਦਾ ਤੇਰੇ ਘਰ ਮਨਾਂ ਨੂੰ ਮੋਹ ਲੈਣ ਵਾਲਾ ਇੱਕ ਅਜ਼ੀਮ ਪੁੱਤਰ ਅਤਾ ਕਰੇਗਾ, ਪਰ ਉਹ ਬਹੁਤਾ ਚਿਰ ਤੇਰੇ ਘਰ ਟਿਕ ਨਹੀਂ ਰਹੇਗਾ ਤੇਰੇ ਕੋਲ। ਮੁਹੱਬਤੀ ਦੁਨੀਆ ਵਿੱਚ ਉਹਦਾ ਬੜਾ ਵੱਡਾ ਨਾਮ ਹੋਊਗਾ, ਹਮੇਸ਼ਾ ਉਹਨੂੰ ਯਾਦ ਕਰੂਗੀ ਦੁਨੀਆ। ਉਸਦੇ ਫਿਰ ਪੁੱਤਰ ਹੋ ਜਾਂਦਾ, ਮਾਪੇ ਉਹਦਾ ਨਾਂ ਰੱਖ ਦਿੰਦੇ ਆ ਇੱਜ਼ਤ ਬੇਗ, ਤੇ ਜੋ ਅੱਗੇ ਜਾ ਕੇ ਨਾ ਫਿਰ ਉਹ ਮਹੀਵਾਲ ਬਣਦਾ ਹੈਗਾ। ਉਹ ਮੁੰਡਾ ਨਾ ਫਿਰ ਬਹੁਤ ਹੀ ਜ਼ਹੀਨ ਹੁੰਦਾ, ਅਤਿ ਸੁੰਦਰ ਹੁੰਦਾ ਹੈ ਮਹੀਵਾਲ। ਲਾਡਾਂ ਪਿਆਰਾਂ ਚੋਂ ਪਲਦਾ ਹੈ। ਜਵਾਨ ਜਦੋਂ ਹੋ ਜਾਂਦਾ ਨਾ ਤੇ ਉਹ ਇੱਕ ਖਾਹਿਸ਼ ਜ਼ਾਹਰ ਕਰਦਾ ਹੈ, ਅੱਬਾ ਮੈਂ ਸੈਰਾਂ ਕਰਨੀਆਂ, ਦਿੱਲੀ ਲਾਹੌਰਾਂ ਨੂੰ ਮੈਂ ਤੱਕਣਾ ਚਾਹੁੰਦਾ। ਤੇ ਅਣਮੰਨੇ ਮਨ ਨਾਲ ਰਾਜਾ ਮੰਨ ਜਾਂਦਾ। ਮਹੀਵਾਲ ਦਾ ਕਾਫਲਾ ਦੂਰ ਦੁਰੇਡੇ ਦਿੱਲੀ ਲਾਹੌਰਾਂ ਦਾ ਚੱਕਰ ਲਾ ਕੇ ਜਦ ਵਾਪਸੀ ਕਰਦਾ ਨਾ, ਤਾਂ ਉਹਨੂੰ ਪਾਕਿਸਤਾਨੀ ਗੁਜਰਾਤ ਸ਼ਹਿਰ ਦੇ ਲਾਗੇ ਝਨਾਂ ਦਰਿਆ ਦੇ ਕਿਨਾਰੇ ਤੇ ਡੇਰਾ ਲਾ ਲੈਂਦਾ। ਤੇ ਉਹ ਜਿਹੜੇ ਇੱਜ਼ਤ ਬੇਗ ਜਿਹੜਾ ਮਹੀਵਾਲ ਹੁੰਦਾ, ਉਹ ਆਪਦੇ ਇੱਕ ਨੌਕਰ ਨੂੰ ਆਂਹਦਾ ਵੀ ਤੂੰ ਜਾ ਬਾਜ਼ਾਰ ਜਾ ਤੇ ਜਾ ਉੱਥੋਂ ਖਾਣ ਪੀਣ ਦੀਆਂ ਵਸਤਾਂ ਲੈ ਆ, ਨਾਲੇ ਪਿਆਲੇ ਬਰਤਨ ਜਿਹੇ ਵੀ ਲੈ ਆ। ਤੇ ਬਾਜ਼ਾਰ ਵਿੱਚ ਨਾ ਬਾਬੇ ਤੁੱਲੇ ਦੀ ਮਿੱਟੀ ਦੇ ਭਾਂਡਿਆਂ ਦੀ ਬੜੀ ਮਸ਼ਹੂਰ ਦੁਕਾਨ ਹੁੰਦੀ ਹੈ ਤੇ ਬੜੀ ਦੂਰ ਮੱਧ ਏਸ਼ੀਆ ਤੱਕ ਉਹਦੇ ਬਰਤਨ ਵਿਕਦੇ ਆ। ਤੇ ਨੌਕਰ ਬਾਬੇ ਤੁੱਲੇ ਦੀ ਦੁਕਾਨ ਤੇ ਜਾ ਪਹੁੰਚਦਾ ਤੇ ਉਹ ਬਰਤਨ ਲੈ ਰਿਹਾ ਹੁੰਦਾ ਨਾ ਉੱਥੇ ਨੌਕਰ, ਤਾਂ ਇੱਕ ਨਿਹਾਇਤ ਹਸੀਨੋ ਜਮਾਲ ਰੂਪਾਂ ਦੀ ਰਾਣੀ ਸੋਹਣੀ ਆ ਜਾਂਦੀ ਹੈ। ਬਾਬਾ, ਤੇਰੇ ਬਰਤਨ ਬੜੇ ਕਮਾਲ ਦੇ ਨੇ। ਬਾਬੇ ਆਖਿਆ, ਇਹ ਸਾਰੀ ਕਾਰੀਗਰੀ ਆ ਮੇਰੀ ਧੀ ਸੋਹਣੀ ਦੇ ਹੱਥਾਂ ਦੀ ਹੈ। ਨੌਕਰ ਨੇ ਸੋਹਣੀ ਵੱਲ ਤੱਕਿਆ, ਬਾਬੇ ਦੀ ਧੀ ਵੱਲ, ਤੇ ਉਹ ਵੇਖ ਕੇ ਚਕਰਾ ਗਿਆ। ਓ ਮੇਰੇ ਖੁਦਾਇਆ! ਮਨ ਨਾ ਉਹਦਾ ਕਾਹਲਾ ਜਿਹਾ ਪੈ ਗਿਆ ਵੀ ਮੈਂ ਛੇਤੀ ਜਾਵਾਂ, ਮੈਂ ਆਪਦੇ ਮਾਲਕ ਨੂੰ ਦੱਸਾਂ, ਮੈਂ ਆਪਦੇ ਮਾਲਕ ਇੱਜ਼ਤ ਬੇਗ ਉਹ ਮਹੀਵਾਲ ਨੂੰ ਦੱਸਾਂ ਵੀ ਸੋਹਣੀ ਵੀ ਕਿਆ ਸੋਹਣੀ ਹੈ ਬਾਦਸ਼ਾਹ। ਉਹ ਜਾ ਕੇ ਦੱਸਦਾ ਹੈ। ਮਹੀਵਾਲ ਸੁਪਨਿਆਂ ਦੀ ਦੁਨੀਆ 'ਚ ਗੁਆਚ ਜਾਂਦਾ ਸੁਣ ਕੇ। ਰਾਤ ਬਤੀਤ ਕਰਨੀ ਉਹਨੂੰ ਔਖੀ ਹੋ ਜਾਂਦੀ ਹੈ। ਮਹੀਵਾਲ ਨੌਕਰ ਨੂੰ ਲੈ ਕੇ ਹੁਸਨ ਦੇ ਦਰਸ਼ਨ ਦੀਦਾਰਾਂ ਲਈ ਆ ਪਹੁੰਚਦਾ ਹੈ ਬਾਬੇ ਤੁੱਲੇ ਦੀ ਹੱਟ ਤੇ।
ਬਾਬਾ, ਅਸੀਂ ਛੇਤੀ ਪਰਤ ਜਾਣਾ। ਮਹੀਂਵਾਲ ਆਂਹਦਾ, ਬਾਬਾ, ਅਸੀਂ ਛੇਤੀ ਪਰਤ ਜਾਣਾ, ਕਾਫਲਾ ਬਹੁਤ ਹੀ ਉਤਾਵਲਾ ਏ, ਸਾਨੂੰ ਆਲਾ ਬਰਤਨ ਅਦਾ ਕਰ ਦੇ। ਬਾਬਾ ਤੁੱਲਾ ਵਿਖਾਉਣ ਲੱਗਦਾ ਤਾਂ ਉਹ ਮਹੀਂਵਾਲ ਉਹਨੂੰ ਆਂਹਦਾ, ਇੱਜ਼ਤ ਬੇਗ, ਬਾਬਾ ਤੁਸੀਂ ਖੇਚਲ ਨਾ ਕਰੋ, ਭਾਂਡਿਆਂ ਦੇ ਮਾਲਕ ਨੂੰ ਹੀ ਬੁਲਾ ਲਓ, ਜਿਨ੍ਹਾਂ ਦੇ ਹੱਥਾਂ ਪੋਟਿਆਂ ਨੇ ਰੰਗਤ ਬਖਸ਼ੀ ਹੈ ਤੇਰੇ ਬਰਤਨਾਂ ਨੂੰ। ਉਹ ਮੋਠੂਆ, ਵਪਾਰ ਸੰਗਾਂ ਸ਼ਰਮਾਂ ਕਾਹਦੀਆਂ ਹੋਇਆ ਕਰਦੀਆਂ। ਬਾਬੇ ਨੇ ਧੀ ਸੋਹਣੀ ਨੂੰ ਆਵਾਜ਼ ਮਾਰੀ। ਤੁੱਲੇ ਆਖਿਆ, ਸੋਹਣੀਏ ਬਾਹਰ ਆ ਜਾ, ਗਾਹਕ ਦੂਰ ਦਰੇਡਲੇ ਆਏ ਹੋਏ ਨੇ, ਆ ਕੇ ਆਪਣੇ ਹੱਥੀਂ ਦੇ ਭਾਂਡੇ, ਨਾਲ ਜੋ ਤੂੰ ਰੀਝ ਦੇ ਬਣਾਏ ਹੋਏ ਨੇ, ਬੜੀ ਕਾਹਲ ਏ, ਇਹਨਾਂ ਨੇ ਦੂਰ ਜਾਣਾ ਹੈ, ਕਿਸੇ ਗੱਲ ਦੇ ਨਾਲ ਅਟਕਾਏ ਹੋਏ ਨੇ। ਬਈ ਮੋਠੂਆ, ਮੋਹਾਂ ਦੇ ਰਹੱਸਾਂ ਦੀਆਂ ਰਮਜ਼ਾਂ ਨੂੰ ਕੌਣ ਜਾਣੇ, ਕੀ ਪਤਾ ਸੀ ਇਹ ਤਾਂ ਹੁਣ ਜਾਣ ਜੋਗੇ ਹੀ ਨਹੀਂ ਰਹਿਣੇ, ਇਸ਼ਕ ਹੋਰਾਂ ਨੇ ਇੱਥੇ ਡੇਰੇ ਹੀ ਲਾ ਲੈਣੇ ਆ। ਸੋਹਣੀ ਨਾਲ ਨਖਰਿਆਂ ਦੇ ਅੰਦਰੋਂ ਬਾਹਰ ਆਈ, ਇੱਕ ਆਪ ਸੋਹਣੀ, ਦੂਜਾ ਨਾਂ ਸੋਹਣਾ, ਤੀਜਾ ਹੁਸਨ ਉੱਤੇ ਕਰ ਸ਼ਿੰਗਾਰ ਆਈ। ਬਸ ਫੇਰ ਕੀ ਸੀ, ਗਸ਼ ਮਦਹੋਸ਼ੀ ਦੇ ਆਲਮ ਵਿੱਚ ਉਹ ਜਿਹੜਾ ਇੱਜ਼ਤ ਬੇਗ ਸੀਗਾ, ਜਾਣੀ ਦਾ ਮਹੀਂਵਾਲ ਸੀ ਜਿਹੜਾ, ਉਹ ਹੁਸਨ ਤੇ ਪਹਿਲੀ ਨਜ਼ਰੇ ਹੀ ਮਰ ਮਿਟਣ ਵਾਲਾ ਹੋ ਗਿਆ। ਮਹੀਂਵਾਲ ਦਿਲ ਦੇ ਬੈਠਾ, ਨੀਂਦਾਂ ਗੁਆਚ ਗਈਆਂ ਉਹਦੀਆਂ, ਗੁਆਚਿਆ ਰਿਹਾ ਸੋਹਣੀ ਦੇ ਖਿਆਲਾਂ ਦੇ ਵਿੱਚ ਉਹ। ਫੇਰ ਕੀ ਸੀ, ਉਹ ਰੋਜ਼ ਨਾ ਬਾਬੇ ਤੁੱਲੇ ਦੀ ਦੁਕਾਨ ਤੇ ਆਇਆ ਕਰਦਾ ਤੱਕਣ ਸੋਹਣੀ ਨੂੰ। ਆ ਜਾਂਦਾ, ਭਾਂਡੇ ਲੈ ਜਾਂਦਾ, ਬਿਨਾਂ ਮਤਲਬ ਤੋਂ ਹੀ ਭਾਂਡੇ, ਆ ਜਾਂਦਾ, ਭਾਂਡੇ ਲੈ ਜਾਂਦਾ। ਕਾਫਲਾ ਜਿਹੜਾ ਸੀਗਾ ਤੇ ਹੋਰ ਜਿਹੜੇ ਨੌਕਰ ਚਾਕਰ ਸੀਗੇ, ਉਹਨਾਂ ਨੂੰ 100 ਕੰਮ, ਉਹ ਸਾਰੇ ਵਾਪਸ ਤੁਰ ਗਏ ਆਪਦੇ ਦੇਸ਼ ਨੂੰ, ਤੇ ਉਹਨਾਂ ਨੇ ਠਹਿਰ ਕੇ ਕੀ ਲੈਣਾ ਸੀਗਾ। ਇੱਧਰ ਤਾਂ ਇਸ਼ਕ ਦੀਆਂ ਬੇੜੀਆਂ ਪੈ ਗਈਆਂ ਸੀ ਨਾ। ਜਦ ਭਾਂਡੇ ਬਹੁਤ ਸਾਰੇ ਹੋ ਗਏ ਨਾ ਮਹੀਂਵਾਲ ਕੋਲ, ਉਹਨੇ ਖਰੀਦੀ ਗਿਆ, ਖਰੀਦੀ ਗਿਆ, ਤਾਂ ਉਹਨੇ ਇੱਕ ਦਿਨ ਕੀ ਕੀਤਾ, ਉਹਨੇ ਖੁਦ ਹੀ ਨਾ ਬਾਬੇ ਤੁੱਲੇ ਦੀ ਦੁਕਾਨ ਦੇ ਨਾਲ ਹੀ ਆਪਦੀ ਭਾਂਡਿਆਂ ਦੀ ਹੱਟੀ ਖੋਲ੍ਹ ਲਈ, ਵੀ ਰੋਜ਼ ਹੀ ਤੱਕਦੇ ਰਵਾਂਗੇ ਸੋਹਣੀ ਨੂੰ। ਸਸਤੇ ਭਾਅ ਵੇਚਣ ਲੱਗ ਪਿਆ ਉੱਥੇ। ਇੱਕ ਦਿਨ ਉਹਦੇ ਸਾਰੇ ਪੈਸੇ ਮੁੱਕ ਗਏ ਤੇ ਮਹੀਂਵਾਲ ਨੇ ਫਿਰ ਬਾਬੇ ਤੁੱਲੇ ਨੂੰ ਆਖਿਆ, ਬਾਬਾ ਮੈਂ ਨੰਗ ਹੋ ਗਿਆ, ਮੇਰਾ ਇਹ ਦੇਸ਼ ਨਹੀਂ ਗਾ, ਮੇਰੀ ਮਦਦ ਕਰ, ਨਾਲ ਦੇ ਸਾਰੇ ਚਲੇ ਗਏ ਆ ਤੇ ਮੈਨੂੰ ਨਾ ਦੁਕਾਨ ਤੇ ਤੂੰ ਨੌਕਰੀ ਰੱਖ ਲੈ, ਮੈਂ ਬਚ ਜੂੰਗਾ। ਬਾਬਾ ਧਿਜ ਗਿਆ। ਬਾਬੇ ਨੇ ਉਹਨੂੰ ਨਾ ਮਹੀਆਂ, ਜਿਹਨੂੰ ਆਪਾਂ ਮੱਝਾਂ ਕਹਿੰਦੇ ਆ, ਮੱਝਾਂ ਸਾਂਭਣ ਤੇ ਰੱਖ ਲਿਆ ਤੇ ਇਸੇ ਕਰਕੇ ਉਹਦਾ ਨਾਂ ਨਾ ਇੱਜ਼ਤ ਬੇਗ ਤੋਂ ਮਹੀਂਵਾਲ ਪਿਆ ਸੀਗਾ, ਉਹ ਪੈ ਗਿਆ। ਉਹ ਮੋਠੂਆ, ਮੁਹੱਬਤਾਂ ਦੇ ਸੰਸਾਰ ਦੀਆਂ ਕੀ ਗੱਲਾਂ, ਗੱਲ ਵੱਧਦੀ ਵੱਧਦੀ ਬਾਹਲੀ ਵੱਧ ਗਈ। ਪਿਆਰ ਦੀ ਭੁੱਖ ਫਿਰ ਨਾ ਇੱਕ ਤਰਫਾ ਨਾ ਰਹੀ। ਸੋਹਣੀ ਵੀ ਮਹੀਂਵਾਲ ਦੇ ਵਸ ਲੱਗੇ ਪਿਘਲ ਗਈ। ਉਹ ਵੀ ਸਿਰੇ ਦਾ ਸੁਨੱਖਾ ਸੀਗਾ। ਸ਼ਹਿਰ 'ਚ ਗੱਲਾਂ ਹੋਣ ਲੱਗ ਪਈਆਂ, ਤੁਹਮਤਾਂ ਦਾ ਬਾਜ਼ਾਰ ਭਖ ਪਿਆ। ਇਸ਼ਕ ਮੁਹੱਬਤ ਜਦੋਂ ਅਰੂਜ ਤੇ ਜਾ ਪਹੁੰਚੀ ਨਾ, ਤਾਂ ਸੋਹਣੀ ਦੀ ਮਾਂ ਨੇ ਕਦਗਣ ਲਗਾ ਦਿੱਤੀ, ਪਾਬੰਦੀ ਲਗਾ ਦਿੱਤੀ, ਜਿੰਨਾ ਚਿਰ ਕੁੜੀਏ ਤੇਰੀ ਸ਼ਾਦੀ ਨਹੀਂ ਨਾ ਹੁੰਦੀ, ਤੇਰਾ ਇੱਧਰ ਉੱਧਰ ਝਾਕਣਾ ਬੰਦ, ਮਿਲਣਾ ਬੰਦ। ਸੋਹਣੀਏ, ਤੈਨੂੰ ਇਸ ਲਈ ਘਰੇ ਪਾਲਿਆ ਸੀ ਇੰਨਾ ਪਿਆਰ ਨਾਲ, ਤੂੰ ਲੱਜ ਅਸਾਡੜੀ ਲਾਹ ਸੁੱਟੀ, ਮੰਗਣੇ ਖਸਮ ਨਾਲ ਧੀਆਂ ਕੁਆਰੀਆਂ ਨੀ।
ਕੁਆਰੀਆਂ ਕੁੜੀਆਂ ਖਸਮ ਨਹੀਂ ਮੰਗਿਆ ਕਰਦੀਆਂ। ਕਿਆ ਬਾਤ ਹੈ। ਬਾਬੇ ਤੁੱਲੇ ਦਾ ਵੀ ਅੰਦਰ ਮੱਚ ਸੜ ਗਿਆ ਸੀਗਾ ਵੀ ਇਹ ਕੀ ਗੱਲਾਂ ਬਣ ਗਈਆਂ ਹੈਗੀਆਂ। ਤੇ ਉਹਨੇ ਫਿਰ ਉਹਨੂੰ ਮਹੀਂਵਾਲ ਨੂੰ ਕਿਹਾ, ਲੂਣ ਹਰਾਮੀ, ਤੂੰ ਸਾਡੇ ਨਾਲ ਦਗਾ ਕੀਤਾ ਹੈ। ਤੇ ਉਹਨੇ ਨਾ ਮਹੀਂਵਾਲ ਨੂੰ ਆਪਦੀ ਦੁਕਾਨ ਤੋਂ ਕੱਢ ਦਿੱਤਾ ਤੇ ਉਹਨਾਂ ਨੇ ਕੋਈ ਹੋਰ ਲੜਕਾ ਭਾਲ ਕੇ ਸੋਹਣੀ ਨੂੰ ਨਾ ਹੋਰ ਕਿਧਰੇ ਵਿਆਹ ਦਿੱਤਾ। ਪੈਸੇ ਇੱਧਰ ਮਹੀਂਵਾਲ ਸਾਹਿਬ ਦੇ ਪੈਸੇ ਖਤਮ, ਨੌਕਰੀ ਖਤਮ, ਮਹੀਂਵਾਲ ਫਕੀਰੀ ਦੇ ਆਲਮ ਚਲਾ ਗਿਆ ਸੀਗਾ। ਕੀ ਕਰਦਾ, ਜਿਉਣਾ ਤਾਂ ਹੈ ਹੀ ਸੀ ਨਾ, ਮੌਤ ਕਿਹੜਾ ਆਪਣੇ ਆਪ ਮੋਟੂ ਆ ਜਾਂਦੀ ਹੁੰਦੀ ਹੈ। ਉਹਨੇ ਨਾ ਜੀ ਕੁਝ ਦੂਰੀ ਤੇ ਝਨਾਅ ਦੇ ਦੂਜੇ ਕੰਢੇ ਝੁੱਗੀ ਬਣਾ ਕੇ ਉੱਥੇ ਉਹ ਰਹਿਣ ਲੱਗ ਪਿਆ। ਭਟਕਦਾ ਹੋਇਆ ਉਹ ਇੱਧਰ ਉੱਧਰ ਭੌਂਇਆ ਫਿਰਦਾ ਰਹਿੰਦਾ। ਇੱਕ ਦਿਨ ਫਿਰ ਇੱਕ ਸਬੱਬ ਬਣਦਾ ਹੈ ਤੇ ਉਹ ਨਾ ਇੱਕ ਦਿਨ ਫਕੀਰੀ ਲਿਬਾਸ ਵਿੱਚ ਸੋਹਣੀ ਨੂੰ ਜਾ ਮਿਲਦਾ ਹੈ। ਸੋਹਣੀ ਜਾਣ ਜਾਂਦੀ ਹੈ, ਉਹਨੂੰ ਪਹਿਚਾਣ ਜਾਂਦੀ ਹੈ। ਮੁਹੱਬਤ ਦਾ ਦਮ ਭਰਨ ਦਾ ਫਿਰ ਨਾ ਉਹਨਾਂ 'ਚ ਇਕਰਾਰ ਹੋ ਜਾਂਦਾ ਹੈ। ਮਿਲਾਪ ਦਾ ਸਿਲਸਿਲਾ ਚੱਲ ਪੈਂਦਾ ਹੈ। ਮਹੀਂਵਾਲ ਰੋਜ਼ਾਨਾ ਰਾਤ ਨੂੰ ਮੱਛੀ ਭੁੰਨ ਕੇ ਦਰਿਆ ਪਾਰ ਕਰਕੇ ਸੋਹਣੀ ਕੋਲ ਪਹੁੰਚਿਆ ਕਰਦਾ ਹੈ। ਪਹਿਲਾਂ ਗਲੇ ਮਿਲਦੇ, ਫਿਰ ਕੱਢ ਮੱਛੀ ਰਲ ਖਾਣ ਦੋਵੇਂ। ਫਿਰ ਉਹ ਮਹੀਂਵਾਲ ਵਾਪਸ ਝੁੱਗੀ ਨੂੰ ਪਰਤ ਜਾਂਦਾ ਸੀ। ਇੱਕ ਦਿਨ ਕੀ ਹੋਇਆ, ਝਨਾਅ ਬਹੁਤ ਚੜ੍ਹਿਆ ਹੋਇਆ ਸੀਗਾ, ਤੇਜ਼ ਤੂਫਾਨ, ਮੱਛੀ ਮਿਲ ਨਾ ਸਕੀ। ਮਿਲਾਪ ਦਾ ਸਮਾਂ ਉੱਧਰੋਂ ਆਣ ਪਹੁੰਚਿਆ ਸੀਗਾ, ਦਰਿਆ ਪਾਰ ਕਰਕੇ ਵੀ ਜਾਣਾ ਸੀਗਾ, ਪਰ ਮਹਿਬੂਬ ਕੋਲ ਖਾਲੀ ਹੱਥ ਜਾਣਾ ਦੁਰਕਾਰ ਲੱਗਿਆ। ਤੇ ਮਹੀਂਵਾਲ ਉਸ ਦਿਨ ਪੱਟ ਦਾ ਮਾਸ ਲੈ ਕੇ, ਬੰਨ੍ਹ ਪੱਟ ਤੇ ਪੱਟੀਆਂ ਭੁੰਨ ਗੋਸ਼ਤ, ਗਿਆ ਲੰਘ ਚਨਾਏ ਪਾਰ ਜਾਨੀ। ਸੋਹਣੀ ਖਾਣ ਲੱਗੀ, ਸਵਾਦ ਲੱਗਿਆ ਨਾ ਉਸ ਨੂੰ। ਉਸ ਆਖਿਆ, ਸੱਚ ਦੱਸ ਜਾਨੀ, ਅੱਜ ਕੀ ਬਲਾ ਲਿਆਂਦੀ ਏ? ਉਹ ਜਾਇਕਾ ਨਹੀਂ ਏ, ਕੁਝ ਹੋਰ ਹੀ ਜਾਪਦਾ ਏ। ਮਹੀਂਵਾਲ ਨੇ ਸੱਚੋ ਸੱਚ ਫਰਮਾ ਦਿੱਤਾ। ਤਾਂ ਸੋਹਣੀ ਆਖਿਆ, ਮਹੀਂਵਾਲ ਜਾ, ਆਪਣੀ ਝੁੱਗੀ 'ਚ ਅੱਜ ਤੋਂ ਤੂੰ ਸਕੂਨ ਨਾਲ ਬੈਠ ਜਾ, ਤੇਰੇ ਆਵਣ ਦੀ ਇੱਥੇ ਕੋਈ ਲੋੜ ਨਹੀਂ। ਹੁਣ ਮੇਰਾ ਕਰਮ ਮੈਂ ਜਾਣਾਂ, ਮੇਰਾ ਕਰਮ। ਉਹ ਘੜਾ ਚੁੱਕਦੀ ਤੇ ਝਨਾਅ ਦੀਆਂ ਲਹਿਰਾਂ ਚੀਰਦੀ ਝੁੱਗੀ 'ਚ ਜਾ ਪਹੁੰਚਦੀ, ਰਾਤ ਬਿਤਾ ਕੇ ਘਰ ਵਾਪਸ ਆ ਜਾਂਦੀ। ਪਰ ਵੀ ਮੋਠੂਆ, ਨਜ਼ਰਾਂ ਦੁਨੀਆ ਦੀਆਂ ਬਹੁਤ ਤੇਜ਼ ਹੁੰਦੀਆਂ ਹੈ, ਭੇਦ ਖੁੱਲ੍ਹ ਜਾਂਦੇ ਨੇ ਸਾਰੇ ਦੇ ਸਾਰੇ। ਪਿਆਰ ਦੀ ਹਸਤੀ ਬਹੁਤ ਹੀ ਨਾਜ਼ੁਕ ਹੁੰਦੀ ਹੈ, ਦੁਨੀਆ ਮਿਟਾ ਦਿੰਦੀ ਹੈ ਇਸ ਹਸਤੀ ਨੂੰ। ਘਰਦਿਆਂ ਨਾਲ ਨਾ ਗਿੱਟ ਮਿੱਟ ਕਰਕੇ ਜਿਹੜੀ ਸੋਹਣੀ ਦੀ ਨਨਾਣ ਸੀਗੀ, ਉਹਨੇ ਇੱਕ ਰਾਤ ਪੱਕਾ ਘੜਾ ਜਿਹਦੇ ਤੇ ਤੈਰ ਕੇ ਸੋਹਣੀ ਜਾਂਦੀ ਹੁੰਦੀ ਸੀਗੀ, ਉਹ ਇੱਕ ਪੱਕਾ ਘੜਾ ਚੁੱਕ ਲਿਆ ਤੇ ਉਹਦੀ ਥਾਂਏ ਕੱਚਾ ਘੜਾ ਟਿਕਾ ਦਿੱਤਾ। ਰਾਤ ਪਈ, ਸੋਹਣੀ ਨੇ ਤਾਂ ਜਾਣਾ ਹੀ ਸੀਗਾ। ਹਾਰ ਸ਼ਿੰਗਾਰ ਕਰ ਬੰਨ੍ਹ ਮੁੰਡਾਸਲਾ, ਉਹ ਠਿੱਲ ਪਈ ਪਾਣੀ ਦੇ ਵਿੱਚ। ਹਨੇਰੀ ਕਾਲੀ ਬੋਲੀ ਰਾਤ ਸੀਗੀ, ਬਿਜਲੀ ਕੜਕਦੀ ਸੀ, ਤੂਫਾਨੀ ਲਹਿਰਾਂ, ਪਾਣੀ ਕੰਢਿਆਂ ਤੋਂ ਦੀ ਵਗਦਾ ਸੀਗਾ, ਬਿਫਰੀਆਂ ਲਹਿਰਾਂ ਘੜਾ ਨਿਭਦਾ ਨਾ ਲੱਗਿਆ ਸੋਹਣੀ ਨੂੰ, ਸਾਥ ਦਿੰਦਾ ਨਾ ਲੱਗਿਆ। ਕੱਚਾ ਜੋ ਸੀਗਾ, ਖੁਰਦਾ ਖੁਰਦਾ ਖੁਰ ਗਿਆ। ਉਮੀਦ ਵਾਲਾ ਜਿਹੜਾ ਜਹਾਜ਼ ਸੀ ਉਹ ਪਾਟ ਹੀ ਗਿਆ ਸੀਗਾ। ਸੋਹਣੀ ਗੋਤਿਆਂ ਦੇ ਨਾਲ ਬੇਹਾਲ ਨਿਢਾਲ ਹੋ ਗਈ ਸੀਗੀ। ਲੈ ਓ ਯਾਰ ਲਬਾਂ ਤੇ ਜਾਨ ਆਈ, ਹੁਣ ਦੀਦ ਤਾਂ ਦੇ ਇੱਕ ਵਾਰ ਮੈਨੂੰ, ਮੇਰੀ ਜਾਨ ਤਰਸੰਦੜੀ ਲਵੇ ਤਰਲੇ, ਮਿਲ ਜਾ ਪਿਆਰੇ ਯਾਰ ਮੈਨੂੰ, ਮੇਰੇ ਕਰਮ ਸਵੱਲੜੇ ਧੁਰੋਂ ਨਾਹੀਂ, ਦਿੱਤੀ ਭਾਗ ਨਸੀਬ ਨੇ ਹਾਰ ਮੈਨੂੰ। ਸੋਹਣੀ ਨੂੰ ਆਪਣੀ ਪਾਕ ਮੁਹੱਬਤ ਅੱਖਾਂ ਅੱਗੇ ਨਾ ਡੁੱਬਦੀ ਦਿਸੀ ਉਦੋਂ। ਉਹ ਜ਼ੋਰ-ਜ਼ੋਰ ਨਾਲ ਓ ਮਹੀਵਾਲ, ਓ ਮਹੀਵਾਲ, ਪਰ ਬਿਫਰੀਆਂ ਲਹਿਰਾਂ 'ਚ ਆਵਾਜ਼ ਗੁਆਚਦੀ ਜਾ ਰਹੀ ਸੀਗੀ। ਪਰ ਜਿਹੜੇ ਸੁਣਨ ਵਾਲੇ ਹੁੰਦੇ ਆ ਮੋਟੂਆ, ਉਹ ਸੁਣੀ ਜਾਂਦੇ ਆ। ਮਹੀਵਾਲ ਨੂੰ ਸੁਣ ਗਈ ਸੀ ਉਹਦੀ ਆਵਾਜ਼। ਉਹਨੇ ਆਖਿਆ, ਸੋਹਣੀਏ ਦਿਲ ਨਾ ਛੱਡੀਂ, ਮੈਂ ਆ ਗਿਆ। ਉਹਨੇ ਛਾਲ ਮਾਰ ਦਿੱਤੀ ਵਗਦੇ ਤੇਜ਼ ਦਰਿਆ ਦੇ ਵਿੱਚ। ਸੋਹਣੀ ਦੀ ਲਾਸ਼ ਤੈਰਦੀ ਜਾਂਦੀ ਸੀਗੀ, ਉਹਦੀ ਮਹੀਵਾਲ ਦੀ ਪੇਸ਼ ਨਹੀਂ ਸੀ ਜਾ ਰਹੀ, ਪਰ ਫਿਰ ਵੀ ਉਹ ਹੱਥ ਪੈਰ ਮਾਰ ਕੇ ਨਾ ਉਸਨੇ ਸੋਹਣੀ ਦੀ ਲਾਸ਼ ਨੂੰ ਹੱਥ ਪਾ ਲਿਆ। ਸੋਹਣੀ ਦੀ ਲਾਸ਼ ਨੂੰ ਹੱਥ ਪਾ ਲਿਆ। ਉਹ ਹੱਫ ਗਿਆ ਸੀ, ਉਸਦਾ ਦਿਲ ਟੁੱਟ ਗਿਆ ਸੀ, ਉਸਦਾ ਸਾਹ ਟੁੱਟ ਗਿਆ ਸੀਗਾ। ਪਰ ਬਈ ਤੇਜ਼ ਵਹਾਅ ਝਨਾਅ ਦਾ ਮੁਹੱਬਤ ਨੂੰ ਵਹਾ ਕੇ ਅੱਗੇ ਦੂਰ ਲੈ ਗਿਆ ਸੀਗਾ। ਝੁੱਗੀ ਸੁੰਨ ਮਸੁੰਨੀ ਹੋ ਗਈ ਸੀਗੀ, ਚਿਰਾਗ ਬੁਝ ਗਏ ਸੀਗੇ। ਅਗਲੇ ਰੋਜ਼ ਦੋ ਲਾਸ਼ਾਂ ਲੋਕਾਂ ਦੂਰ, ਬਹੁਤ ਦੂਰ ਇੱਕ ਦੂਜੇ ਨਾਲ ਲਿਪਟੀਆਂ ਹੋਈਆਂ ਵੇਖੀਆਂ। ਦਫਨਾ ਦਿੱਤਾ ਗਿਆ ਦੋਨਾਂ ਨੂੰ। ਅੱਜ ਵੀ ਮਜ਼ਾਰ ਤੇ ਜਾਂਦੇ ਨੇ ਲੋਕ ਮੁਹੱਬਤਾਂ 'ਚ ਯਕੀਨ ਰੱਖਣ ਵਾਲੇ। ਉਹ ਮੋਠੂਆ ਮੋਹ ਪਿਆਰਾਂ ਵਾਲੇ ਆਸ਼ਿਕ ਮਸ਼ੂਕਾਂ ਦੇ ਇਸ਼ਕ ਦੇ ਕਿੱਸੇ ਅੱਜ ਵੀ ਸਾਡੇ ਲੋਕ ਮਨਾਂ 'ਚ ਥਾਂ ਬਣਾਈ ਬੈਠੇ ਐ। ਮਨ ਮਸਤਕਾਂ 'ਚੋਂ ਨਿਕਲਦੇ ਕਿਉਂ ਨਹੀਂ ਗੇ? ਕਿਉਂ ਤਾਰ ਜਿਹੀ ਕਿਤੇ ਕਿਤੇ ਜੁੜ ਜਾਂਦੀ ਉਹਨਾਂ ਦੇ ਨਾਲ? ਕਿਉਂਕਿ ਪਿਆਰ ਦੀ ਪਰਿਭਾਸ਼ਾ ਉਦੋਂ ਹੋਰ ਸੀਗੀ, ਕਿਉਂਕਿ ਪਿਆਰ ਦੇ ਅਰਥ ਅੱਜ ਵਾਲੇ ਨਹੀਂ, ਉਦੋਂ ਹੋਰ ਸੀਗੇ, ਕਿਉਂਕਿ ਮੋਹ ਮੁਹੱਬਤ ਦੀ ਉਹ ਰੰਗਤ ਇੱਕ ਰੇਸ਼ਮੀ ਰੁਮਾਲ ਸੀਗੀ। ਉਹ ਮੋਠੂਆ ਉਦੋਂ ਹਯਾਤੀ ਸੱਚੇ ਪਿਆਰ ਵਸਲ ਵਿੱਚ ਜਿਉਂਦੀ ਸੀਗੀ। ਪਿਆਰ ਦਾ ਦਾਇਰਾ ਬਹੁਤ ਹੀ ਵਸੀਹ ਸੀਗਾ। ਪਰਿਵਾਰਾਂ ਨੂੰ ਸੱਚੇ ਪਿਆਰ ਦੀ ਬੁੱਕਲ ਨੇ ਸਾਂਭਿਆ ਹੋਇਆ ਸੀਗਾ। ਮੋਹ ਪਿਆਰ ਨੇ ਪਰਿਵਾਰਾਂ ਨੂੰ ਜੋੜ ਕੇ ਰੱਖਿਆ ਹੋਇਆ ਸੀਗਾ। ਅੱਜ ਦਾ ਸਮਾਜੀ ਪਿਆਰ ਤਾਂ ਕਪਟ ਛਲ ਮਸਨੂਈ ਜਿਹਾ ਅਰਥਹੀਨ ਜਿਹਾ ਹੀ ਹੋ ਚੁੱਕਿਆ ਲੱਗਦਾ ਹੈ। ਬੇਰੰਗਤ ਹੋਇਆ ਮਨਫੀ ਧਾਰਾ ਵੱਲ ਪਰਿਵਰਤਿਤ ਹੋ ਗਿਆ ਲੱਗਦਾ ਹੈ। ਹੁਣ ਤਾਂ ਗੱਲਾਂ ਹੋਰ ਦੀਆਂ ਹੋਰ ਹੀ ਹੋ ਚੱਲੀਆਂ। ਕਿਸੇ ਨੇ ਕੀ ਲੈਣਾ ਓ ਯਾਰ ਮੋਠੂਆ, ਵੰਝਲੀ ਦੀ ਹੂਕ ਤੋਂ, ਝਨਾਅ ਦੇ ਵਸਮਾਦੀ ਪਾਣੀਆਂ ਤੋਂ, ਮਾਰੂਥਲਾਂ ਦੇ ਰੇਤਿਆਂ ਦੀ ਸ਼ਿੱਦਤ ਤੋਂ।